ਅਸੀਂ ਬਾਹਰ ਜਦੋਂ ਪੜ੍ਹਿਆ ਕਿ ਮਲੇਰਕੋਟਲੇ ਤੋਂ ਤੁਸੀਂ ਆਏ ਹੋ, ਪੁੱਛਣਾ ਚਾਹੁੰਦੇ ਹਾਂ ਵੀ ਤੁਸੀਂ ਉਹਨਾਂ ਦੀ ਅੰਸ਼ ਵੰਸ਼ ਚੋਂ ਹੋ ਜਾਂ ਸ਼ਹਿਰ ਚੋਂ ਹੋ?
ਅਸੀਂ ਉਹ 'ਚ ਲਿਖਿਆ ਹੋਇਆ ਵੀ ਅਸੀਂ ਵਾਰਸ ਹਾਂ ਛੋਟੇ ਸਾਹਿਬਜ਼ਾਦੇ ਦੀ ਸ਼ਹੀਦੀ ਦੇ ਮੌਕੇ ਤੇ ਹਾਅ ਦਾ ਨਾਅਰਾ ਮਾਰਨ ਵਾਲੇ ਨਵਾਬ ਸ਼ੇਰ ਮਹੋਮਦ ਖਾਨ ਦੇ।
ਜਿਵੇਂ ਪੁਰਾਤਨ ਬਰਤਨ ਵੀ ਦੇਖੇ ਹੈ ਨਾ, ਤੇ ਭੋਜਨ ਵੀ ਸਵਾਦਿਸ਼ਟ ਬਣਿਆ, ਇਹਦੇ 'ਚ ਵੀ ਕੋਈ ਸ਼ੱਕ ਨਹੀਂ ਹੈ, ਹਨਾ। ਚਲੋ ਸਾਰੇ ਹੀ ਵਧੀਆ ਜਿੰਨੇ ਵੀ ਇੱਥੇ ਲੰਗਰ
ਇਹ ਸਾਡੀ ਸ਼ਰਧਾ ਦੀ ਗੱਲ, ਸਾਡੇ ਪਿਆਰ ਦੀ ਗੱਲ ਹੈ। ਇਹਦੀ ਪਿਆਰ ਦੀ ਮੁਹੱਬਤ ਦੀ ਖੁਸ਼ਬੂ ਮਿਠਾਸ ਘੁਲ ਜਾਂਦੀ ਹੈ, ਇਸ ਕਰਕੇ ਅੱਛਾ ਬਣਦਾ ਹੈ। ਅਸੀਂ ਲਾਹਨਤਾਂ ਪਾਉਂਦੇ ਹਾਂ ਸੱਤਾ ਦੇ ਨਸ਼ੇ ਵਿੱਚ ਡੁੱਬੇ ਹੋਏ ਉਸ ਹਾਕਮ ਨੂੰ, ਵਜ਼ੀਰ ਖਾਨ ਨੂੰ, ਜਿਸ ਨੇ ਇਸਲਾਮ ਦੀ ਧਰਮ ਮਰਿਆਦਾ ਨੂੰ ਤੋੜ ਕੇ, ਇਸਲਾਮ ਦੇ ਕਾਨੂੰਨਾਂ ਨੂੰ ਤੋੜ ਕੇ ਦੋ ਮਾਸੂਮ ਤੇ ਨਿਰਦੋਸ਼ ਫੁੱਲਾਂ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਇਆ, ਆਪਣੀ ਯਾਨੀ ਕਿ ਦੁਸ਼ਮਣੀ ਦਾ, ਆਪਣੀ ਜ਼ੁਲਮ ਦਾ ਸ਼ਿਕਾਰ ਬਣਾਇਆ। ਨਵਾਬ ਮਲੇਰਕੋਟਲੇ ਨੂੰ ਕਿਹਾ ਵੀ ਤੁਸੀਂ ਆਪਣੇ ਭਰਾ ਦਾ ਬਦਲਾ ਲੈਣਾ ਉਹਨਾਂ ਤੋਂ, ਤੇ ਨਵਾਬ ਸ਼ੇਰ ਮਹੋਮਦ ਖਾਨ ਨੇ ਕਿਹਾ ਵੀ ਨਹੀਂ, ਮੈਂ ਬਦਲਾ ਲਾਂਗਾ ਜੰਗ ਦੇ ਮੈਦਾਨ 'ਚ ਉਹਨਾਂ ਦੇ ਪਿਤਾ ਨੂੰ। ਇਹ ਤਾਂ ਮਾਸੂਮ ਬੱਚੇ ਨੇ, ਬੇਗੁਨਾਹ ਨੇ, ਇਹਨਾਂ ਦਾ ਕੋਈ ਦੋਸ਼ ਹੀ ਨਹੀਂ ਹੈ। ਇਸ ਚੀਜ਼ ਨੂੰ ਜੋਗੀ ਅੱਲਾ ਯਾਰ ਖਾਨ ਕੋਟ ਕਰਦਾ ਹੈ, ਬਦਲਾ ਹੀ ਲੈਣਾ ਹੋਗਾ ਤਾਂ ਹਮ ਲੇਂਗੇ ਬਾਪ ਸੇ, ਮਹਿਫੂਜ਼ ਰੱਖੇ ਖੁਦਾ ਹਮਕੋ ਐਸੇ ਪਾਪ ਸੇ। ਸਾਡੇ ਕੋਲ ਗੁਰੂ ਗ੍ਰੰਥ ਸਾਹਿਬ ਮੌਜੂਦ, ਅਸੀਂ ਕਿਉਂ ਦੇਖੀਏ? ਸਾਡੇ ਕੋਲ ਕੁਰਾਨ ਮੌਜੂਦ ਹੈ, ਪੈਗੰਬਰ ਸਾਹਿਬ ਦੇ ਫਰਮਾਨ ਮੌਜੂਦ ਨੇ, ਅਸੀਂ ਇਹਨਾਂ ਤੋਂ ਕੀ ਲੈਣਾ ਹੈ? ਸਾਡੇ ਵਾਸਤੇ ਜਿਹੜੀ ਫਾਈਨਲ ਅਥਾਰਟੀ ਹੈ, ਇੱਕ ਨਿਗਾਹ ਵਾਲਾ ਪੀਰ ਨਹੀਂ, ਸਾਰੀ ਦੁਨੀਆ ਦੇ ਪੀਰ ਵੀ ਇਕੱਠੇ ਹੋ ਜਾਣ ਤਾਂ ਸਾਡੇ ਲਈ ਕੋਈ ਅਥਾਰਟੀ ਨਹੀਂ। ਸਾਡੇ ਲਈ ਅਥਾਰਟੀ ਪੈਗੰਬਰ ਹਜ਼ਰਤ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਨੇ। ਸਿੱਖਾਂ ਲਈ ਅਥਾਰਟੀ ਗੁਰੂ ਸਾਹਿਬ ਨੇ, ਗੁਰਬਾਣੀ ਹੈ। ਸਿੱਖ ਹੈ ਗੁਰਬਾਣੀ ਪੜ੍ਹਦਾ ਨਹੀਂ, ਜੇ ਪੜ੍ਹਦਾ ਤਾਂ ਵਿਚਾਰਦਾ ਨਹੀਂ ਹੈ, ਜੇ ਵਿਚਾਰਦਾ ਤਾਂ ਫਿਰ ਅਮਲ ਨਹੀਂ ਕਰਦਾ। ਇਸ ਤਰ੍ਹਾਂ ਹੀ ਮੁਸਲਮਾਨਾਂ ਦਾ ਹਾਲ ਹੈ, ਕੁਰਾਨ ਸ਼ਰੀਫ ਪੜ੍ਹਦਾ ਨਹੀਂ, ਜੇ ਪੜ੍ਹਦਾ ਤਾਂ ਵਿਚਾਰਦਾ ਨਹੀਂ, ਜੇ ਵਿਚਾਰਦਾ ਤਾਂ ਅਮਲ ਨਹੀਂ ਕਰਦਾ।
ਸਤਿ ਸ਼੍ਰੀ ਅਕਾਲ ਜੀ, Liv On ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗਗਨ ਸਿੱਧੂ। ਇਸ ਵਕਤ ਅਸੀਂ ਸ਼੍ਰੀ Fatehgghar Sahib ਦੀ ਧਰਤੀ ਦੇ ਉੱਤੇ ਬੈਠੇ ਹਾਂ। ਮੇਰੇ ਨਾਲ ਡਾਕਟਰ ਨਾਸਿਰ ਅਖਤਰ ਜੀ ਮੌਜੂਦ ਨੇ। ਤੁਸੀਂ ਅਕਸਰ ਇਹਨਾਂ ਨੂੰ social media ਦੇ ਉੱਪਰ ਵੇਖਦੇ ਹੋ। ਅੱਜ Fatehgghar Sahib ਦੀ ਧਰਤੀ ਦੇ ਉੱਤੇ ਇਹਨਾਂ ਨੇ ਲੰਗਰ ਵੀ ਲਾਇਆ ਤੇ ਇੱਕ ਭਾਈਚਾਰਕ ਸਾਂਝ ਦਾ ਸਬੂਤ ਵੀ ਦੇ ਰਹੇ ਨੇ। ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਗੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਫਤਿਹ ਜੀ, ਫਤਿਹ, ਫਤਿਹ। ਮੈਂ ਬਹੁਤ ਹੀ ਧੰਨਵਾਦੀ ਹਾਂ ਤੁਹਾਡੇ Liv On channel ਦਾ, ਤੁਹਾਡੀ ਟੀਮ ਦਾ, ਕਿ ਤੁਸੀਂ ਆਪਣੇ ਚੈਨਲ ਰਾਹੀਂ ਮੈਨੂੰ ਸੰਗਤ ਦੇ ਸਰੋਤਿਆਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ। ਬਹੁਤ ਬਹੁਤ ਸ਼ੁਕਰੀਆ।
ਸਭ ਤੋਂ ਪਹਿਲਾਂ ਅਸੀਂ ਬਾਹਰ ਜਦੋਂ ਪੜ੍ਹਿਆ ਕਿ ਮਲੇਰਕੋਟਲੇ ਤੋਂ ਤੁਸੀਂ ਆਏ ਹੋ, ਪੁੱਛਣਾ ਚਾਹੁੰਦੇ ਹਾਂ ਵੀ ਤੁਸੀਂ ਉਹਨਾਂ ਦੀ ਅੰਸ਼ ਵੰਸ਼ ਚੋਂ ਹੋ ਜਾਂ ਸ਼ਹਿਰ ਚੋਂ ਹੋ?
ਅਸੀਂ ਉਹ 'ਚ ਲਿਖਿਆ ਹੋਇਆ ਵੀ ਅਸੀਂ ਵਾਰਸ ਹਾਂ ਛੋਟੇ ਸਾਹਿਬਜ਼ਾਦੇ ਦੀ ਸ਼ਹੀਦੀ ਦੇ ਮੌਕੇ 'ਤੇ ਹਾਅ ਦਾ ਨਾਅਰਾ ਮਾਰਨ ਵਾਲੇ ਨਵਾਬ ਸ਼ੇਰ ਮੁਹੰਮਦ ਖਾਨ ਦੇ, ਅਸੀਂ ਵਾਰਿਸ ਹਾਂ ਪੀਰ ਬੁੱਧੂ ਸ਼ਾਹ ਦੇ, ਅਸੀਂ ਵਾਰਿਸ ਹਾਂ ਕੋਟਲਾ ਨਿਹੰਗ ਖਾਂ ਦੇ, ਅਸੀਂ ਵਾਰਿਸ ਹਾਂ ਨਬੀ ਖਾਂ ਅਤੇ ਗਨੀ ਖਾਂ ਦੇ, ਅਤੇ ਅਸੀਂ ਵਾਰਿਸ ਹਾਂ ਪਟਨੇ ਦੇ ਨਵਾਬ ਰਹੀਮ ਬਖਸ਼ ਅਤੇ ਕਰੀਮ ਬਖਸ਼ ਦੇ, ਅਸੀਂ ਵਾਰਿਸ ਹਾਂ ਮੁਮਤਾਜ਼, ਬੀਬੀ ਮੁਮਤਾਜ਼ ਦੇ, ਅਸੀਂ ਵਾਰਿਸ ਹਾਂ ਬੀਬੀ ਕੌਲਾਂ ਦੇ। ਅਸੀਂ ਲਾਹਨਤਾਂ ਪਾਉਂਦੇ ਹਾਂ ਸੱਤਾ ਦੇ ਨਸ਼ੇ 'ਚ ਡੁੱਬੇ ਹੋਏ ਉਸ ਹਾਕਮ ਨੂੰ, ਵਜ਼ੀਰ ਖਾਨ ਨੂੰ, ਜਿਸ ਨੇ ਇਸਲਾਮ ਦੀ ਧਰਮ ਮਰਿਆਦਾ ਨੂੰ ਤੋੜ ਕੇ, ਇਸਲਾਮ ਦੇ ਕਾਨੂੰਨਾਂ ਨੂੰ ਤੋੜ ਕੇ ਦੋ ਮਾਸੂਮ ਅਤੇ ਨਿਰਦੋਸ਼ ਫੁੱਲਾਂ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਇਆ, ਆਪਣੀ ਯਾਨੀ ਕਿ ਦੁਸ਼ਮਣੀ ਦਾ, ਆਪਣੀ ਜ਼ੁਲਮ ਦਾ ਸ਼ਿਕਾਰ ਬਣਾਇਆ, ਅਤੇ ਅਸੀਂ ਸੌ ਸੌ ਲੱਖ ਲੱਖ ਲਾਹਨਤ ਪਾਉਂਦੇ ਹਾਂ ਉਸ।
ਅਸੀਂ ਉਹ ਦਿਨ ਨੂੰ ਯਾਦ ਕਰਨਾ ਚਾਹੁੰਦੇ ਹਾਂ ਜਦੋਂ ਸਾਹਿਬਜ਼ਾਦਿਆਂ ਦੀ ਪੇਸ਼ੀ ਹੋਈ ਸੀ ਤੇ ਤੁਹਾਡੇ ਨਵਾਬ ਸਾਹਿਬ ਉੱਥੇ ਮੌਜੂਦ ਸੀਗੇ।
ਦੇਖੋ, ਜਦੋਂ ਨਾ 20 ਦਸੰਬਰ ਨੂੰ ਪਰਿਵਾਰ ਵਿਛੋੜਾ ਪੈਂਦਾ ਸਰਸਾ ਨਦੀ 'ਤੇ, ਅਤੇ ਮਾਤਾ ਜੀ ਅਤੇ ਗੁਰੂ ਸਾਹਿਬ ਦਾ ਪਰਿਵਾਰ ਤਿੰਨ ਭਾਗਾਂ 'ਚ ਵੰਡਿਆ ਜਾਂਦਾ ਹੈ, ਅਤੇ ਇੱਕ ਜਿਹੜਾ ਹਿੱਸਾ ਸੀ ਜਿਹਦੇ 'ਚ ਮਾਤਾ ਗੁਜਰ ਕੌਰ ਜੀ ਅਤੇ ਦੋਵੇਂ ਛੋਟੇ ਸਾਹਿਬਜ਼ਾਦੇ ਥੇ। ਇਹਨਾਂ ਨੂੰ ਜਿਹੜਾ ਕਰੀਮ ਬਖਸ਼ ਕੁੰਮਾ ਮਾਸ਼ਕੀ ਜਿਹਨੂੰ ਕਹਿੰਦੇ ਆਪਾਂ, ਇੱਕ ਇਤਿਹਾਸ 'ਚ ਰੱਖਿਆ ਗਿਆ, ਕੁੰਮਾ ਮਾਸ਼ਕੀ ਦਾ ਨਾਮ ਮਸ਼ਹੂਰ ਕੀਤਾ ਗਿਆ। ਜਿਵੇਂ ਕਰਨੈਲ ਸਿੰਘ ਨੂੰ ਆਪਾਂ ਕੈਲਾ ਕਹਿ ਦਿੰਦੇ ਹਾਂ, ਜਰਨੈਲ ਨੂੰ ਜੈਲਾ ਕਹਿ ਦਿੰਦੇ ਹਾਂ, ਕਰੀਮ ਨੂੰ ਕੁੰਮਾ ਕਹਿ ਦਿੱਤਾ ਗਿਆ, ਉਹ ਅਸਲ ਨਾਮ ਲੁਕੋ ਦਿੱਤਾ ਗਿਆ, ਹੈ ਨਾ। ਅਤੇ ਉਹ ਜਦੋਂ ਆਪਣੀ ਉਹ ਛੰਨ 'ਚ ਆਪਣੀ ਕੁਟੀਆ 'ਚ ਲੈ ਕੇ ਆਉਂਦਾ ਮਾਤਾ ਜੀ ਨੂੰ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ, ਅਤੇ ਉਹਨਾਂ ਦਾ ਹਾਲ ਸੁਣਦਾ, ਤਾਂ ਉਹ ਵਾਅਦਾ ਕਰਦਾ ਵੀ ਮੈਂ ਤੁਹਾਨੂੰ ਤੁਹਾਡੇ ਸਪੁੱਤਰ ਯਾਨੀ ਕਿ ਗੁਰੂ ਸਾਹਿਬ ਤੱਕ ਸੁਰੱਖਿਅਤ ਪਹੁੰਚਾਉਣ ਦੀ ਤੁਹਾਡੇ ਨਾਲ ਵਚਨਬੱਧ ਹਾਂ। ਇਸੇ ਦਰਮਿਆਨ ਉੱਥੇ ਗੰਗੂ ਆ ਜਾਂਦਾ, ਕਿਉਂਕਿ ਗੰਗੂ ਨੂੰ ਪਤਾ ਸੀ ਵੀ ਮਾਤਾ ਜੀ ਕੋਲੇ ਸੋਨੇ ਦੀਆਂ ਮੋਹਰਾਂ ਨੇ, ਹੋਰ ਨਕਦੀ ਹੈ। ਉਹ ਬੇਈਮਾਨ ਹੋ ਗਿਆ। ਬੇਈਮਾਨ ਹੋ ਕੇ ਉਹਨੇ ਦੇਖਿਆ ਮਾਤਾ ਜੀ, ਔਰ ਉਹਨੂੰ ਇਹ ਪਤਾ ਲੱਗ ਗਿਆ ਸੀ ਵੀ ਗੁਰੂ ਸਾਹਿਬ ਪਤਾ ਨਹੀਂ ਕਿੱਥੇ ਹੈ, ਅਤੇ ਉਸ ਚੀਜ਼ ਦਾ ਉਹਨੇ ਫਾਇਦਾ ਉਠਾਉਣ ਦੀ ਕੋਸ਼ਿਸ਼ ਕੀਤੀ, ਅਤੇ ਉਹ ਕੁੰਮੇ ਦੀ ਛੰਨ 'ਚੋਂ ਮਾਤਾ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਇਹ ਕਹਿ ਕੇ ਲੈ ਜਾਂਦਾ ਕਿ ਤੁਹਾਨੂੰ ਮੈਂ ਗੁਰੂ ਸਾਹਿਬ ਕੋਲ, ਸਿੰਘਾਂ ਕੋਲ ਲੈ ਕੇ ਜਾ ਰਿਹਾ। ਤਾਂ ਸਿੰਘਾਂ ਕੋਲ ਲਿਜਾਣ ਦੀ ਬਜਾਏ ਉਹ ਆਪਣੇ ਪਿੰਡ ਮੋਰਿੰਡੇ ਦੇ ਲਾਗੇ ਸਹੇੜੀ ਖੇੜੀ ਵੀ ਕਿਹਾ ਜਾਂਦਾ ਉਹਨੂੰ, ਉੱਥੇ ਲਿਆਉਂਦਾ ਅਤੇ ਰਾਤ ਨੂੰ ਕਮਰੇ 'ਚ ਲਟਾ ਦਿੰਦਾ। ਉਹ ਛੋਟੇ ਸਾਹਿਬ ਦੇ ਬੱਚੇ ਦੇ ਨੀਂਦ ਆ ਗਈ ਉਹਨਾਂ ਨੂੰ, ਬਾਬਾ ਫਤਿਹ ਸਿੰਘ ਅਤੇ ਬਾਬਾ ਜ਼ੋਰਾਵਰ ਸਿੰਘ ਨੂੰ, ਅਤੇ ਮਾਤਾ ਜੀ ਨੂੰ ਕਿੱਥੇ ਨੀਂਦ ਆਉਂਦੀ ਹੈ? ਕੱਲ੍ਹ ਉਹ ਮਹਿਲਾਂ 'ਚ ਸੀਗੇ, ਅੱਜ ਉਹ ਧਰਤੀ 'ਤੇ ਨੇ ਨਾ, ਸੋ ਰਹੇ ਨੇ। ਅਤੇ ਰਾਤ ਨੂੰ ਉਹ ਜਿਹੜੇ ਸੋਨੇ ਦੀਆਂ ਮੋਹਰਾਂ ਦੀ ਬੋਰੀਆਂ ਥੀਆਂ, ਸਮਾਨ ਥੀ, ਜਿਹੜੇ ਗੁਠਲੀਆਂ, ਉਹ ਚੋਰੀ ਕਰਕੇ ਆਪ ਹੀ ਚੋਰ ਚੋਰ ਦਾ ਰੌਲਾ ਪਾ ਦਿੰਦਾ। ਮਾਤਾ ਜੀ ਤਾਂ ਜਾਗ ਹੀ ਰਹੇ ਤੇ ਉਹਨੇ ਕਿਹਾ ਸੀ ਵੀ ਗੰਗੂ, ਚੋਰ ਤਾਂ ਕੋਈ ਨਹੀਂ ਆਇਆ, ਜੇ ਤੈਨੂੰ ਲੋੜ ਸੀ ਮੋਹਰਾਂ ਦੀ ਮੈਂ ਤੂੰ ਮੰਗ ਕੇ ਲੈ ਲੈਂਦਾ। ਵਿਗੜ ਗਿਆ, ਵਿਗੜ ਗਿਆ, ਕਹਿੰਦਾ ਮੈਂ ਤੁਹਾਨੂੰ ਇਹਦੀ ਸਜ਼ਾ ਸਵੇਰੇ ਦੱਸੂਗਾ ਇਹਦਾ ਪਤਾ। ਤਾਂ ਸਵੇਰੇ ਮੂੰਹ ਹਨੇਰੇ ਉਹ ਜਾਂਦਾ ਕੁਤਵਾਲ ਕੋਲੇ ਮੋਰਿੰਡੇ ਦੇ, ਉਹ ਗ੍ਰਿਫਤਾਰ ਕਰਾ ਦਿੰਦਾ।
ਤੇ ਉੱਥੋਂ ਗ੍ਰਿਫਤਾਰ ਕਰਕੇ ਉਹਨਾਂ ਨੂੰ Fatehgghar Sahib ਭੇਜ ਦਿੱਤਾ ਜਾਂਦਾ। ਮੈਂ ਅਕਸਰ ਕਹਿਣਾ ਹੁੰਦਾ, ਜੇ ਗੰਗੂ ਬੇਈਮਾਨ ਹੋ ਕੇ ਇਹ ਧਰੋਹ ਨਾ ਕਮਾਉਂਦਾ, ਧੋਖਾ ਨਾ ਕਰਦਾ, ਤਾਂ ਹੋ ਸਕਦਾ ਇਹ ਸੁਖਦਾਇਕ ਘਟਨਾ ਹੀ ਨਾ ਵਾਪਰਦੀ, ਕਿਉਂਕਿ ਸੂਬੇ ਸਰਹੰਦ ਨੂੰ ਜਾਂ ਕੋਤਵਾਲ ਨੂੰ ਕਿਹੜਾ ਸੁਪਨਾ ਆਉਂਦਾ ਸੀ ਮਾਤਾ ਜੀ ਛੋਟੇ ਸਾਹਿਬਜ਼ਾਦੇ ਇੱਥੇ ਨੇ, ਉਹਨਾਂ ਕੋਲ ਕਿਹੜਾ ਫੋਟੋ ਆਉਂਦੀ, ਉਸ ਵੇਲੇ ਫੋਟੋ ਨਹੀਂ ਚੱਲਦੀਆਂ ਸੀ, ਚਾਹੇ ਕੋਲੇ ਫਿਰਦੇ ਰਹਿੰਦੇ ਹਨ। ਤੇ ਜਦੋਂ ਫਿਰ ਸੂਬੇ ਸਰਹੰਦ ਦੀ ਕਚਹਿਰੀ 'ਚ ਪੇਸ਼ ਕੀਤਾ ਜਾਂਦਾ ਛੋਟੇ ਸਾਹਿਬਜ਼ਾਦਿਆਂ ਨੂੰ, ਤੇ ਇੱਕ ਕਿਤਾਬ ਹੈ ਭਾਈ ਨਰਿੰਦਰ ਸਿੰਘ ਭਲੇਰ ਦੀ, ਜਿਹਦੇ ਪਰ ਪਿੱਛੇ ਬੈਨ, ਪਹਿਲਾਂ ਬੈਨ ਲਾਤਾ ਗਿਆ ਤੇ ਹੁਣ ਮਿਲ ਗਈ ਸਾਨੂੰ ਕਿਤੋਂ, ਉਹ ਸਿੱਖਾਂ ਲਈ ਹਿੰਦੂ ਚੰਗੇ ਜਾਂ ਮੁਸਲਮਾਨ, ਉਹਦੇ ਪੰਨਾ ਨੰਬਰ 37 'ਤੇ ਲਿਖਦੇ ਨੇ ਉਹ ਨਰਿੰਦਰ ਸਿੰਘ ਭਲੇਰ, ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਸੂਬੇ ਸਰਹੰਦ ਦੀ ਕਚਹਿਰੀ 'ਚ ਪੇਸ਼ ਕੀਤਾ ਗਿਆ ਤਾਂ ਸੂਬੇ ਸਰਹੰਦ ਨੇ ਕਾਜ਼ੀ ਨੂੰ ਪੁੱਛਿਆ, ਕਾਜ਼ੀ ਮਤਲਬ ਜੱਜ, ਯਾਨੀ ਕਿ ਹਾਕਮ ਸਜ਼ਾ ਨਹੀਂ ਦੇ ਸਕਦਾ, ਅੱਜ ਦਾ ਪ੍ਰਧਾਨ ਮੰਤਰੀ ਜਾਂ ਮੁੱਖ ਮੰਤਰੀ ਸਜ਼ਾ ਨਹੀਂ ਦਿੰਦਾ, ਕੋਰਟ ਸਜ਼ਾ ਦਿੰਦੀ ਹੈ ਨਾ, ਤੇ ਉਸ ਵੇਲੇ ਇੱਕ ਕਾਜ਼ੀ ਹੁੰਦਾ, ਜੱਜ ਕਿਹਾ ਜਾਂਦਾ ਸੀ। ਤਾਂ ਸੂਬੇ ਸਰਹੰਦ ਨੇ ਕਾਜ਼ੀ ਨੂੰ ਕਿਹਾ ਵੀ ਇਸਲਾਮੀ ਸ਼ਰ੍ਹਾ ਅਨੁਸਾਰ, ਇਸਲਾਮੀ ਧਰਮ ਕਾਨੂੰਨ ਅਨੁਸਾਰ ਇਹਨਾਂ ਨੂੰ ਕਿਹੜੀ ਸਜ਼ਾ ਦਿੱਤੀ ਜਾ ਸਕਦੀ ਹੈ? ਤਾਂ ਭਾਈ ਨਰਿੰਦਰ ਸਿੰਘ ਭਲੇਰ ਨੇ ਲਿਖਿਆ, ਉਹ ਸ਼ਬਦ ਮੈਂ ਉਹੀ ਕੋਟ ਕਰ ਰਿਹਾ, ਤਾਂ ਉਹਨੇ ਕਿਹਾ ਹਜ਼ੂਰ ਐਡੇ ਮਾਸੂਮ ਬੱਚਿਆਂ ਲਈ ਜਿਨ੍ਹਾਂ ਵਿਰੁੱਧ ਕੋਈ ਨਿੱਜੀ ਜੁਰਮ ਵੀ ਹੈ ਨਹੀਂ, ਇਸਲਾਮੀ ਸ਼ਰ੍ਹਾ 'ਚ ਕੋਈ ਸਜ਼ਾ ਤਜਵੀਜ਼ ਹੀ ਨਹੀਂ ਕੀਤੀ ਗਈ, ਹੈ ਹੀ ਨਹੀਂ, ਜਦ ਸਜ਼ਾ ਲਿਖੀ ਨਹੀਂ ਗਈ ਦੇਵਾਂਗੇ ਕੀ? ਤਾਂ ਹੁਣ ਉਸ ਤੋਂ ਬਾਅਦ ਸੂਬਾ ਸਰਹੰਦ ਉੱਥੇ ਉਸ ਵੇਲੇ ਬਾਈ ਚਾਂਸ ਮਲੇਰਕੋਟਲੇ ਦਾ ਨਵਾਬ ਸ਼ੇਰ ਮੁਹੰਮਦ ਖਾਨ ਮੌਜੂਦ ਸੀ, ਤੇ ਉਹਨੂੰ ਪਤਾ ਸੀ ਕਿ ਨਵਾਬ ਸ਼ੇਰ ਮੁਹੰਮਦ ਖਾਨ ਦੇ ਦੋ ਭਰਾ ਨਾਹਰ ਖਾਨ ਤੇ ਖਿਜ਼ਰ ਖਾਨ ਚਮਕੌਰ ਦੀ ਲੜਾਈ 'ਚ ਮਾਰੇ ਗਏ ਸੀ ਲੜਦੇ ਹੋਏ ਸਿੰਘਾਂ ਦੇ ਵਿਰੁੱਧ। ਤਾਂ ਉਹਨੇ ਨਵਾਬ ਮਲੇਰਕੋਟਲੇ ਨੂੰ ਕਿਹਾ ਵੀ ਤੁਸੀਂ ਆਪਣੇ ਭਰਾ ਦਾ ਬਦਲਾ ਲੈ ਲਓ ਇਹਨਾਂ ਤੋਂ। ਤੇ ਨਵਾਬ ਸ਼ੇਰ ਮੁਹੰਮਦ ਖਾਨ ਨੇ ਕਿਹਾ ਵੀ ਨਹੀਂ, ਮੈਂ ਬਦਲਾ ਲਾਂਗਾ ਜੰਗ ਦੇ ਮੈਦਾਨ 'ਚ ਇਹਨਾਂ ਦੇ ਪਿਤਾ ਨੂੰ, ਇਹ ਤਾਂ ਮਾਸੂਮ ਬੱਚੇ ਨੇ, ਬੇਗੁਨਾਹ ਨੇ, ਇਹਨਾਂ ਦਾ ਕੋਈ ਦੋਸ਼ ਹੀ ਨਹੀਂ ਹੈ। ਇਸ ਚੀਜ਼ ਨੂੰ ਜੋਗੀ ਅੱਲਾ ਯਾਰ ਖਾਨ ਕੋਟ ਕਰਦਾ, बदला ही लेना होगा तो हम लेंगे बाप से, महफूज रखे खुदा हमको ऐसे पाप से। ਤਾਂ ਸਿੱਖ ਮਿਸ਼ਨਰੀ ਕਾਲਜ ਦੀ ਇੱਕ ਰਸਾਲਾ ਹੈ ਸਿੱਖ ਇਤਿਹਾਸ ਵਿੱਚੋਂ 94ਵੀਆਂ ਸਾਖੀਆਂ, ਭਾਗ ਤੀਜਾ, ਪੰਨਾ ਨੰਬਰ 22 ਤੇ ਉਹ ਲਿਖਿਆ ਹੈ ਵੀ ਜਦੋਂ ਇਹ ਚੀਜ਼ਾਂ ਕਹੀਆਂ ਨਵਾਬ ਮਲੇਰਕੋਟਲੇ ਨੇ, ਬਲਕਿ ਉਹਨਾਂ ਨੇ ਇਹ ਵੀ ਲਿਖਿਆ ਕਿ ਸ਼ੇਰ, ਵੈਰ ਗੁਰੂ ਕੇ ਸੰਗ ਤੁਮਾਰਾ, ਮਲੇਰਕੋਟਲੇ ਨਵਾਬ ਨੇ ਕਿਹਾ, ਵੈਰ ਗੁਰੂ ਕੇ ਸੰਗ ਤੁਮਾਰਾ, ਇਨ ਮਾਸੂਮੋਂ ਨੇ ਕਿਆ ਵਿਗਾੜਾ। ਸ਼ੀਰ ਖੁਆਰ, ਸ਼ੀਰ ਖਾਰ ਕਹਿੰਦੇ ਮਾਸੂਮ ਬੇਗੁਨਾਹ ਫੁੱਲ, ਸ਼ੀਰ ਖਾਰ ਸ਼ੀਰ ਖੋਰ ਮਾਰੋ ਮਤ ਬਾਲਕ ਮਾਰੋ, ਸ਼ੀਰ ਖੋਰ ਮਤ ਬਾਲਕ ਮਾਰੋ, ਨਾਹਕ ਜ਼ੁਲਮ ਕਰੋ ਨਿਵਾਰੋ। ਇਹ ਜ਼ੁਲਮ ਨਾ ਕਰੋ, ਇਹ ਮਾਸੂਮ ਬੇਗੁਨਾਹ ਨੰਨੇ ਮੁੰਨੇ ਫੁੱਲਾਂ ਨੂੰ ਤੁਸੀਂ ਮਾਰ ਕੇ ਜ਼ੁਲਮ ਨਾ ਕਮਾਓ। ਤਾਂ ਉਹਨਾਂ ਨੇ ਲਿਖਿਆ ਸਿੱਖ ਮਿਸ਼ਨਰੀ ਕਾਲਜ ਨੇ ਵੀ ਨਵਾਬ ਦੀ ਇਸ ਨੇਕ ਸਲਾਹ ਤੋਂ ਬਾਅਦ ਸੂਬੇ ਸਰਹੰਦ ਦਾ ਦਿਲ ਬਦਲ ਗਿਆ ਸੀ।
ਛੱਡਣ ਨੂੰ ਤਿਆਰ ਹੋ ਗਿਆ ਸੀ, ਪਰ ਉਸ ਵੇਲੇ ਉਹਦੀ ਕਚਹਿਰੀ 'ਚ ਉਹਦਾ ਖਾਸ ਸਲਾਹਕਾਰ ਦੀਵਾਨ ਸੁੱਚਾ ਨੰਦ ਸੀ। ਉਹਨੇ ਗੁਰੂ ਸਾਹਿਬ ਉਹਨੂੰ, ਵਜ਼ੀਰ ਖਾਨ ਨੂੰ ਭੜਕਾਇਆ, ਇਹ ਕਹਿੰਦੇ ਹੋਏ ਸੱਪ ਦੇ ਬੱਚੇ ਸੱਪ ਹੁੰਦੇ ਨੇ, ਇਹ ਵੱਡੇ ਹੋ ਕੇ ਵੱਡਾ ਦੁੱਖ ਦੇਣਗੇ, ਇਸ ਲਈ ਇਹਨਾਂ ਨੂੰ ਹੁਣੇ ਮਾਰ ਦੇਣਾ ਚਾਹੀਦਾ। ਇਹੋ ਨੀਤੀ ਹੈ। ਇਤਿਹਾਸ ਨੇ ਇਹ ਵੀ ਲਿਖਿਆ ਕਿ ਉਹ ਮੈਨੂੰ ਪੁੱਛਿਆ ਵੀ ਇਹਦਾ ਕਿ ਉਹਨੂੰ ਕੀ ਤਕਲੀਫ ਸੀ। ਗੁਰੂ ਸਾਹਿਬ ਦੇ ਵੱਡੇ ਸਾਹਿਬਜ਼ਾਦੇ ਨੂੰ ਦੀਵਾਨ ਸੁੱਚਾ ਨੰਦ ਆਪਣੀ ਪੁੱਤਰੀ, ਆਪਣੀ ਬੇਟੀ ਦਾ ਰਿਸ਼ਤਾ ਕਰਨਾ ਚਾਹੁੰਦੇ ਸੀ। ਹਾਂ, ਪੰਥ ਪ੍ਰਕਾਸ਼ 'ਚ ਵੀ ਲਿਖਿਆ, ਇੱਕ ਹੋਰ ਜਗ੍ਹਾ ਵੀ ਲਿਖਿਆ, ਤੇ ਉਹਨਾਂ ਨੇ ਜਵਾਬ ਦੇ ਦਿੱਤਾ ਸੀ। ਉਹ ਬਦਲਾ ਲੈਣਾ ਲੈ ਰਿਹਾ ਸੀ ਉਹ, ਔਰ ਦੂਸਰੇ ਸ਼ਬਦਾਂ 'ਚ ਉਹ ਪਹਾੜੀ ਰਾਜਿਆਂ ਦਾ ਆਲਾਕਾਰ ਵੀ ਸੀ, ਤੇ ਇਸ ਲਈ ਉਹਨੇ ਭੜਕਾਇਆ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਦੇ ਖਿਲਾਫ ਵਜ਼ੀਰ ਖਾਨ ਨੂੰ। ਤੇ ਬਾਰ-ਬਾਰ ਭੜਕਾਉਣ ਤੇ ਵਜ਼ੀਰ ਖਾਨ ਜਦੋਂ ਤਿਆਰ ਹੋ ਗਿਆ ਛੋਟੇ ਸਾਹਿਬਜ਼ਾਦਿਆਂ ਨੂੰ ਸਜ਼ਾ ਦੇਣ ਲਈ, ਤਾਂ ਮਲੇਰਕੋਟਲਾ ਦਾ ਨਵਾਬ ਇਹ ਕਹਿੰਦਾ ਹੋਇਆ ਵਾਕ ਆਊਟ ਕਰ ਗਿਆ ਕਿ ਜਿੱਥੇ ਮਾਸੂਮਾਂ ਤੇ ਜ਼ੁਲਮ ਹੁੰਦਾ ਉੱਥੇ ਰੱਬ ਦਾ ਕਹਿਰ ਨਾਜ਼ਲ ਹੁੰਦਾ, ਹੁਣ ਇੱਥੇ ਰੱਬ ਦਾ ਕਹਿਰ ਨਾਜ਼ਲ ਹੋਊਗਾ। ਤੇ ਉਹਨਾਂ ਨੇ ਲਿਖਿਆ ਭਾਈ ਰਣਜੀਤ ਸਿੰਘ ਭਲੇਰ ਨੇ ਵੀ ਜੇ ਦੀਵਾਨ ਸੁੱਚਾ ਨੰਦ ਵਜ਼ੀਰ ਖਾਨ ਸੂਬਾ ਸਰਹੰਦ ਨੂੰ ਨਾ ਭੜਕਾਉਂਦਾ ਵਜ਼ੀਰ ਖਾਨ ਨੂੰ, ਤਾਂ ਹੋ ਸਕਦਾ ਇਹ ਸੋਗ ਦਾ ਘਟਨਾ ਹੀ ਨਾ ਵਾਪਰਦੀ। ਇਸ ਲਈ ਜਿੱਥੇ ਅਸੀਂ ਸੂਬੇ ਸਰਹੰਦ ਨੂੰ ਲੱਖ ਲੱਖ ਲਾਹਨਤਾਂ ਪਾਉਂਦੇ ਹਾਂ, ਉੱਥੇ ਅਸੀਂ ਗੰਗੂ ਤੇ ਦੀਵਾਨ ਸੁੱਚਾ ਨੰਦ ਨੂੰ ਵੀ ਲਾਹਨਤਾਂ ਪਾਉਂਦੇ ਹਾਂ।
ਮੈਂ ਇੱਕ ਸਵਾਲ ਹੋਰ ਪੁੱਛਣਾ ਚਾਹੁੰਦੀ ਹਾਂ, ਮੈਨੂੰ ਲੱਗਦਾ ਸ਼ਾਇਦ ਉਹ ਆਊਟ ਆਫ ਟੌਪਿਕ ਹੋ ਸਕਦੀ ਹੈ, ਪਰ ਮੈਨੂੰ ਮੇਰੇ ਜ਼ਿਹਨ 'ਚ ਆਇਆ।
ਜੀ ਜੀ, ਨਹੀਂ ਨਹੀਂ, ਕੋਈ ਗੱਲ ਨਹੀਂ, ਕਰੋ। ਨਹੀਂ ਕਰੋ, ਨਹੀਂ ਨਹੀਂ ਨਹੀਂ, ਪੁੱਛੋ।
ਇੱਕ ਨਾ ਅੱਜ ਕੱਲ੍ਹ ਪਿੰਡਾਂ ਦੇ ਵਿੱਚ ਮਲੇਰਕੋਟਲੇ ਤੇ ਇੱਕ ਨਿਗਾਹੇ ਤੋਂ ਪੀਰ ਨੇ, ਉਹਨਾਂ ਦੀ ਮੰਨਤਾ ਹੈ, ਸਿੱਖਾਂ ਦੇ ਘਰਾਂ 'ਚ ਵੀ ਹੈਗੀ ਉਹ ਮੰਨਤਾ, ਤੇ ਬਹੁਤੇ ਇਹ ਕਹਿੰਦੇ ਨੇ ਵੀ ਇਹ ਦੋ ਉਹ ਪੀਰ ਨੇ ਜਿਨ੍ਹਾਂ ਨੇ ਸਾਹਿਬਜ਼ਾਦਿਆਂ ਵੇਲੇ ਹਾਂ ਦਾ ਨਾਅਰਾ ਮਾਰਿਆ ਸੀ, ਜਿਹੜੀ ਮਲੇਰਕੋਟਲੇ ਬਹੁਤ ਵੱਡਾ ਮੇਲਾ ਵੀ ਲੱਗਦਾ, ਸ਼ਾਇਦ ਤੁਹਾਨੂੰ ਪਤਾ ਹੋਵੇਗਾ।
ਦੇਖੋ, ਇਸਲਾਮ 'ਚ ਇਹ ਕਬਰਾਂ ਦਾ, ਪੀਰਾਂ ਦਾ, ਦਰਗਾਹਾਂ ਦੀ ਕੋਈ ਵੈਲਿਊ ਨਹੀਂ ਹੈਗੀ, ਨਾ ਸਿੱਖੀ 'ਚ ਹੈ। ਇਹ ਸਾਡੀ ਪ੍ਰੋਬਲਮ ਹੈ, ਸਾਨੂੰ ਨਾ ਕੁਰਾਹੇ ਪਾਇਆ ਜਾ ਰਿਹਾ ਹੈ। ਸਾਡੇ ਕੋਲ ਗੁਰੂ ਗ੍ਰੰਥ ਸਾਹਿਬ ਮੌਜੂਦ, ਅਸੀਂ ਕਿਉਂ ਦੇਖੀਏ? ਸਾਡੇ ਕੋਲ ਕੁਰਾਨ ਮੌਜੂਦ ਹੈ, ਪੈਗੰਬਰ ਸਾਹਿਬ ਦੇ ਫਰਮਾਨ ਮੌਜੂਦ ਨੇ, ਅਸੀਂ ਇਹਨਾਂ ਤੋਂ ਕੀ ਲੈਣਾ? ਸਾਡੇ ਵਾਸਤੇ ਜਿਹੜੀ ਫਾਈਨਲ ਅਥਾਰਟੀ ਹੈ, ਇੱਕ ਨਿਗਾਹੇ ਵਾਲਾ ਪੀਰ ਨਹੀਂ, ਸਾਰੀ ਦੁਨੀਆ ਦੇ ਪੀਰ ਵੀ ਇਕੱਠੇ ਹੋ ਜਾਣ ਤਾਂ ਸਾਡੇ ਲਈ ਕੋਈ ਅਥਾਰਟੀ ਨਹੀਂ। ਸਾਡੇ ਲਈ ਅਥਾਰਟੀ ਪੈਗੰਬਰ ਹਜ਼ਰਤ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਨੇ, ਸਿੱਖਾਂ ਲਈ ਅਥਾਰਟੀ ਗੁਰੂ ਸਾਹਿਬ ਨੇ, ਗੁਰਬਾਣੀ ਹੈ। ਤੇ ਸਾਡੀ ਪ੍ਰੋਬਲਮ ਇਹ ਹੈ, ਅਸੀਂ ਜਨਮ ਦੇ ਨਾਮ ਦੇ ਪਹਿਰਾਵੇ ਦੇ ਧਾਰਮਿਕ ਹਾਂ, ਧਰਮ ਦੇ ਧਾਰਮਿਕ ਨਹੀਂ ਹੈ, ਕਿਉਂਕਿ ਅਸੀਂ ਆਪਣੇ ਧਰਮ ਗ੍ਰੰਥ ਨੂੰ ਪੜ੍ਹਦੇ ਨਹੀਂ। ਸਿੱਖ ਹੈ, ਗੁਰਬਾਣੀ ਪੜ੍ਹਦਾ ਨਹੀਂ, ਜੇ ਪੜ੍ਹਦਾ ਤਾਂ ਵਿਚਾਰਦਾ ਨਹੀਂ ਹੈ, ਜੇ ਵਿਚਾਰਦਾ ਤਾਂ ਉਹ ਅਮਲ ਨਹੀਂ ਕਰਦਾ। ਇਸ ਤਰ੍ਹਾਂ ਹੀ ਮੁਸਲਮਾਨਾਂ ਦਾ ਹਾਲ ਹੈ, ਕੁਰਾਨ ਸ਼ਰੀਫ ਪੜ੍ਹਦਾ ਨਹੀਂ, ਜੇ ਪੜ੍ਹਦਾ ਤਾਂ ਵਿਚਾਰਦਾ ਨਹੀਂ, ਜੇ ਵਿਚਾਰਦਾ ਤਾਂ ਅਮਲ ਨਹੀਂ ਕਰਦਾ। ਅਸੀਂ ਧਰਮ ਮਸਾ ਨਾ, ਇਹ ਤਾਂ ਤਿੰਨਾਂ ਚੀਜ਼ਾਂ ਦਾ ਨਾਮ ਨਹੀਂ ਹੈ, ਨਾ ਜਨਮ ਦਾ ਨਾਮ ਧਰਮ ਹੈ, ਨਾ ਨਾਮ ਦਾ ਨਾਮ ਧਾਰਮਿਕ ਹੈ, ਧਰਮ ਹੈ, ਨਾ ਪਹਿਰਾਵੇ ਦਾ ਨਾਮ, ਕਿਉਂਕਿ ਧਰਮ ਤਨ ਦਾ ਵਿਸ਼ਾ ਹੈ ਹੀ ਨਹੀਂ, ਧਰਮ ਦਾ ਮਨ ਦਾ ਵਿਸ਼ਾ, ਸੋਚ ਦਾ ਵਿਸ਼ਾ ਹੈ। ਠੀਕ ਹੈ ਨਹੀਂ? ਜੇ ਸੋਚ ਹੀ ਨਾ ਬਦਲੀ, ਮੈਨੂੰ ਤੁਸੀਂ ਗੱਲ ਦੱਸੋ, ਇੱਕ ਬੱਚਾ ਹੈ, ਲੜਕਾ ਹੈ, ਨੌਜਵਾਨ, ਉਹਦੇ ਮਾਂ-ਬਾਪ ਦੋਨੇ LLB ਨੇ, ਸਾਡੇ ਵਕੀਲ ਸਾਹਿਬ ਬੈਠੇ ਨੇ ਇੱਥੇ ਮਰੀਜ਼ ਸਾਡੇ, ਉਹਦੇ ਦਾਦਾ ਦਾਦੀ ਵਕੀਲ ਨੇ, ਉਹਦੇ ਨਾਨਾ ਨਾਨੀ ਵਕੀਲ ਨੇ, ਜੇ ਉਸਨੇ ਇੰਜੀਨੀਅਰਿੰਗ ਕਰ ਲਈ, ਤੁਸੀਂ ਉਹਨੂੰ ਵਕੀਲ ਕਹਿ ਦੋਗੇ? ਫਿਰ ਅਸੀਂ ਕਿਹੜੇ ਮੁਸਲਮਾਨ, ਕਿਹੜੇ ਸਿੱਖ ਹਾਂ?
ਧਰਮ ਦੇ ਧਾਰਮਿਕ ਨਹੀਂ ਹਾਂ ਅਸੀਂ, ਪਹਿਰਾਵੇ ਦੇ ਧਾਰਮਿਕ, ਭੇਖ ਦੇ ਧਾਰਮਿਕ ਹਾਂ ਅਸੀਂ। ਬਾਈ ਚਾਂਸ ਦੇ ਧਾਰਮਿਕ ਹਾਂ, ਜਨਮ ਲੈ ਲਿਆ, ਨਾਮ ਰੱਖਿਆ ਗਿਆ, ਬਾਈ ਚੁਆਇਸ ਦੇ ਧਾਰਮਿਕ ਨਹੀਂ ਹੈ। ਸਾਨੂੰ ਲੋੜ ਅੱਜ ਚੁਆਇਸ ਦੇ ਧਾਰਮਿਕ ਹੋਈਏ।
ਅੱਛਾ, ਅੱਜ ਤੁਸੀਂ ਇੱਥੇ ਲੰਗਰ ਲਾਇਆ, ਅਸੀਂ ਵੇਖ ਰਹੇ ਸੀ ਕਿ ਤੁਸੀਂ ਵੱਖ-ਵੱਖ ਪਕਵਾਨ ਬਣਾਏ ਤੇ ਵੱਖਰੀ ਵਿਧੀ ਨਾਲ ਬਣਾਏ। ਮੈਂ ਪੁਰਾਤਨ ਬਰਤਨ ਵੀ ਦੇਖੇ ਹੈ ਨਾ, ਤੇ ਭੋਜਨ ਵੀ ਸਵਾਦਿਸ਼ਟ ਬਣਿਆ, ਇਹਦੇ 'ਚ ਵੀ ਕੋਈ ਸ਼ੱਕ ਨਹੀਂ ਹੈ, ਹਨਾ। ਚਲੋ ਸਾਰੇ ਹੀ ਵਧੀਆ ਜਿੰਨੇ ਵੀ ਇੱਥੇ ਲੰਗਰ
ਇਹ ਸਾਡੀ ਸ਼ਰਧਾ ਦੀ ਗੱਲ, ਸਾਡੇ ਪਿਆਰ ਦੀ ਗੱਲ ਹੈ। ਇਹਦੀ ਪਿਆਰ ਦੀ, ਮੁਹੱਬਤ ਦੀ ਖੁਸ਼ਬੂ ਮਿਠਾਸ ਘੁਲ ਜਾਂਦੀ ਹੈ, ਇਸ ਕਰਕੇ ਅੱਛਾ ਬਣਦਾ ਹੈ।
ਇੱਕ ਸਵਾਲ, ਇੱਥੇ ਮਿੱਠੇ ਚੌਲ ਬਣਾਏ ਗਏ। ਅਕਾਲ ਤਖਤ ਸਾਹਿਬ ਦਾ ਹੁਕਮ ਸੀ ਕਿ ਇਹਨਾਂ ਦਿਨਾਂ ਦੇ ਵਿੱਚ ਕੋਈ ਵੀ ਮਿੱਠਾ ਪਕਵਾਨ ਨਾ ਬਣਾਇਆ ਜਾਵੇ, ਫਿਰ ਵੀ ਤੁਸੀਂ ਮਤਲਬ
ਬਿਲਕੁਲ ਸਹੀ ਹੈ। ਦੇਖੋ, ਅਸੀਂ ਨਹੀਂ ਚਾਹੁੰਦੇ ਸੀ, ਸਾਡੇ ਭਰਾ ਨੇ ਗਿਆਨੀ ਹਰਪਾਲ ਸਿੰਘ ਜੀ, ਹੋਰ ਵੀ ਲੋਕਾਂ ਨੇ ਕਿਹਾ ਵੀ ਦੇਖੋ ਉਹ ਆਪਣੀ ਜਗ੍ਹਾ, ਲੇਕਿਨ ਤੁਹਾਡੇ ਕੋਲੇ ਲੋਕ ਮਿੱਠੇ ਮਿੱਠੇ ਚਾਵਲ ਹੀ ਖਾਣ ਆਉਂਦੇ ਨੇ। ਸਾਨੂੰ ਇਹ ਸਪੈਸ਼ਲ ਲੱਗਿਆ ਕਿ ਤੁਸੀਂ ਮਿੱਠੇ ਚਾਵਲ ਹੀ ਬਣਾਈਓ। ਬਾਕੀ ਰਿਹਾ ਦੇਖੋ, ਜਿਹੜੀ ਦੁੱਖ ਦਰਦ ਹੁੰਦਾ ਉਹ ਦਿਲ 'ਚ ਹੁੰਦਾ ਹੈ, ਠੀਕ ਹੈ ਨਹੀਂ? ਥੋੜ੍ਹੇ ਦਿਲ 'ਚ ਤੜਪ ਹੋਣੀ ਚਾਹੀਦੀ ਹੈ। ਮੈਂ ਕਹਿੰਦਾ ਹੁੰਦਾ ਉਹ ਇਨਸਾਨ ਹੀ ਨਹੀਂ ਹੈ ਜਿਹਦੇ ਦਿਲ 'ਚ ਦੂਜਿਆਂ ਦੇ ਦੁੱਖ ਦਰਦ ਨੂੰ ਆਪਣਾ ਦੁੱਖ ਦਰਦ ਨਹੀਂ ਸਮਝਦਾ, ਠੀਕ ਹੈ ਨਹੀਂ? ਸਾਰੇ ਇਹਦੇ ਪਰ ਸਟਾਲਾਂ ਦੇ ਸਾਰੇ ਲੰਗਰਾਂ 'ਚ ਮਿੱਠੇ ਬਣ ਰਹੇ ਨੇ ਅਤੇ ਸਾਨੂੰ ਕੋਈ ਪ੍ਰੋਬਲਮ ਨਹੀਂ, ਅਸੀਂ ਤਾਂ ਨਮਕੀਨ ਬਣਾ ਸਕਦੇ ਹਾਂ, ਪਰ ਅਸੀਂ
ਨਹੀਂ, ਤੁਹਾਨੂੰ ਕੱਲਿਆਂ ਨੂੰ ਨਹੀਂ, ਖੀਰ ਵੀ ਬਣ ਰਹੀ ਹੈ ਜਾਂ ਦੁੱਧ ਵੀ ਮਿੱਠਾ ਵਰਤਾਇਆ ਜਾ ਰਿਹਾ, ਬਿਸਕਿਟ।
ਹਾਂ ਹਾਂ, ਅਸੀਂ ਇਹ ਮਿੱਠੇ ਚਾਵਲਾਂ 'ਚ ਇਸ ਕਰਕੇ ਲਾਉਣੇ ਆ, ਅਸੀਂ ਇਸ ਨਫ਼ਰਤ ਦੀ ਬਲਦੀ ਹੋਈ ਅੱਗ 'ਚ ਮਿੱਠੇ ਚਾਵਲਾਂ ਰਾਹੀਂ ਮਿਠਿਆਸ ਵੰਡਣ ਦੀ ਕੋਸ਼ਿਸ਼ ਕਰਦੇ ਹਾਂ। ਨਫ਼ਰਤ ਦੇ ਹਨੇਰਿਆਂ 'ਚ ਇੱਕ ਮੁਹੱਬਤ ਦਾ ਚਿਰਾਗ ਜਲਾਉਣ ਦੀ ਕੋਸ਼ਿਸ਼ ਕਰਦੇ ਹਾਂ। ਨਫ਼ਰਤ ਦੀ ਬਲਦੀ ਹੋਈ ਅੱਗ 'ਚ ਮੁਹੱਬਤ ਦਾ ਪਾਣੀ ਪਾ ਕੇ ਇਹ ਨਫ਼ਰਤ ਨੂੰ ਠੰਡਾ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਅੱਛਾ, ਭਾਈਚਾਰਕ ਸਾਂਝ ਵੀ ਵੇਖਣ ਨੂੰ ਮਿਲੀ ਜਦੋਂ ਸਰਦਾਰ ਤੇ ਮੁਸਲਮਾਨ ਇਕੱਠੇ ਹੋ ਗਏ।
ਇਹ ਨਹੀਂ ਨਹੀਂ, ਇਹ ਸਾਂਝ ਨਹੀਂ ਹੈ, ਇਹ ਤਾਂ ਪਹਿਲੀ, ਇਹ ਤਾਂ ਗੁਰੂ ਨਾਨਕ ਸਾਹਿਬ ਤੇ ਧੰਨ ਧੰਨ ਗੁਰੂ ਨਾਨਕ ਸਾਹਿਬ ਭਾਈ ਮਰਦਾਨੇ ਦੇ ਟਾਈਮ ਤੋਂ ਚਲੀ ਜਾ ਰਹੀ ਹੈ।
ਅੱਜ ਨਹੀਂ, ਅੱਜ ਨਹੀਂ,
ਇਹ ਤਾਂ ਪੰਜਵੀਂ ਪਾਤਸ਼ਾਹੀ ਸ਼੍ਰੀ ਗੁਰੂ ਅਰਜਨ ਦੇਵ ਤੇ ਸੂਫੀ ਮੀਆਂ ਮੀਰ ਦੇ ਟਾਈਮ ਤੋਂ ਚਲੀ ਆ ਰਹੀ ਹੈ। ਇਹ ਤਾਂ ਦਸਵੇਂ ਗੁਰੂ ਸ਼੍ਰੀ ਗੁਰੂ
ਕਈ ਵਾਰੀ ਨਾ ਜਦ ਚਲੋ ਅੱਜ ਦਿਨ ਚੱਲ ਰਹੇ ਆ, ਜਦੋਂ ਰਾਜਨੀਤੀ ਕਰਨੀ ਹੁੰਦੀ ਹੈ ਉਦੋਂ ਬਹੁਤ ਸਾਰੇ ਰਾਜਨੀਤਿਕ ਲੀਡਰ ਜਾਂ ਕੁਝ ਕੁ ਲੋਕ ਸ਼ਰਾਰਤੀ ਅਨਸਰ ਇਹਨਾਂ ਚੀਜ਼ਾਂ ਨੂੰ ਟਾਰਗੇਟ ਕਰਦੇ ਹੁੰਦੇ ਆ।
ਇਹ ਸ਼ੁਰੂ ਤੋਂ ਹੀ ਹੁੰਦਾ ਆ। ਤੇ ਕੋਈ ਇੱਕ ਹਾਕਮ ਲਈ ਪਹਿਲਾਂ ਉਸਦੀ ਹਕੂਮਤ ਦਾ ਧਰਮ ਮਗਰੋਂ, ਬਲਕਿ ਇੱਕ ਹਾਕਮ ਦਾ ਆਪਣੀ ਹਕੂਮਤ ਦੇ ਫਾਇਦੇ ਲਈ ਧਰਮ ਨੂੰ ਵਰਤਦਾ, ਇਸਤੇਮਾਲ ਕਰਦਾ, ਠੀਕ ਹੈ ਨਹੀਂ? ਔਰੰਗਜ਼ੇਬ ਨੇ ਇਹ ਤਖਤ ਲਈ ਆਪਣੇ ਤਿੰਨ ਭਰਾ ਮਾਰੇ, ਦਾਰਾ ਸ਼ਿਕੋਹ, ਸ਼ੁਜਾ ਤੇ ਮੁਰਾਦ। ਮਹਾਰਾਜਾ ਜਿਹਨੂੰ ਕਹਿੰਦੇ ਆ ਅਸ਼ੋਕ, ਅਸ਼ੋਕਾ ਦਾ ਗ੍ਰੇਟ, ਉਹ ਆਪਣੇ ਤਖਤ ਲਈ 100 ਭਰਾ ਮਾਰੇ। ਬੰਬੀ ਮਗਧ ਦਾ ਰਾਜ ਸੀ ਬੰਬੀਸਾਰ, ਤਖਤ ਹਾਸਲ ਕਰਨ ਲਈ ਉਹਦੇ ਪੁੱਤਰ ਨੇ ਆਪਣੇ ਪਿਤਾ ਦਾ ਕਤਲ ਕੀਤਾ, ਹੈ ਨਾ? ਤਖਤ ਹਾਸਲ ਕਰਨ ਲਈ ਆਖਰੀ ਮੌਰੀਆ ਜਿਹੜਾ ਵੰਸ਼ ਦਾ ਰਾਜਾ ਸੀਗਾ ਦ੍ਰੈਵਰਥ, ਉਹਨੂੰ ਉਹਦੇ ਸੈਨਾਪਤੀ ਪੁਸ਼ਿਆਮਿੱਤਰ ਸ਼ੁੰਗ ਨੇ ਮਾਰਿਆ। ਚਲੋ ਤਾਂ ਪੁਰਾਣਾ ਇਤਿਹਾਸ ਹੈ। 47 ਤੋਂ ਬਾਅਦ ਜਿਹੜਾ ਪੰਜਾਬ ਦਾ ਹਾਕਮ ਹੈ CM, ਉਹ ਲਗਭਗ ਸਿੱਖ ਕੌਮ ਨਾਲ ਸੰਬੰਧਿਤ ਬੰਦਾ ਹੀ ਆ ਰਿਹਾ ਨਾ। ਤੇ ਕਿੰਨੀ ਵਾਰੀ ਗੁਰੂ ਘਰਾਂ ਦੀ ਤੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਨੇ, ਦੋਸ਼ੀਆਂ ਨੂੰ ਸਜ਼ਾ ਮਿਲੀ ਤਾਂ ਦੂਰ ਦੀ ਗੱਲ, ਦੋਸ਼ੀ ਫੜੇ ਵੀ ਨਹੀਂ ਗਏ। ਹਾਕਮ ਦਾ ਉਹਦੀ ਹਕੂਮਤ, ਉਹਦਾ ਤਖਤ, ਉਹਦਾ ਦੀਨ ਇਮਾਨ, ਉਹਦਾ ਕੌਮ, ਉਹਦਾ ਧਰਮ, ਉਹਦਾ ਤਖਤ ਹੁੰਦਾ, ਉਹਦੀ ਕੁਰਸੀ ਹੁੰਦੀ ਹੈ। ਉਹ ਤਖਤ ਲਈ ਸਭ ਕੁਝ ਕਰ ਸਕਦਾ।
ਜਦੋਂ ਮਤਲਬ ਉਹ ਸਮਾਂ ਸੀਗਾ ਹਨਾ, ਉਹਨਾਂ ਸਮਾਂ ਦੇ ਵਿੱਚ, ਸਮੇਂ ਦੇ ਵਿੱਚ ਵਜ਼ੀਰ ਖਾਨ ਦਾ ਰਾਜ ਸੀ, ਇਸਲਾਮ ਧੱਕੇ ਨਾਲ ਕਬੂਲ ਕਰਵਾਇਆ ਜਾ ਰਿਹਾ ਸੀ।
ਇਸਲਾਮ ਕਬੂਲ ਹੁੰਦਾ ਹੀ ਨਹੀਂ। ਇਸਲਾਮ 'ਚ ਇੱਕ ਚੈਪਟਰ ਹੈ ਅਲ ਬਕਰਾ, ਆਇਤ ਨੰਬਰ 256, ਲਾ ਇਕਰਾਹ ਫਿੱਦੀਨ। ਇਸਲਾਮ 'ਚ ਕੋਈ ਜ਼ੋਰ ਜ਼ਬਰਦਸਤੀ ਨਹੀਂ ਹੈ। ਤੁਸੀਂ ਕਿਸੇ ਨੂੰ ਇਸਲਾਮ ਕਰਨ ਲਈ ਮਜਬੂਰ, ਇਸਲਾਮ ਕਬੂਲ ਕਰਨ ਲਈ ਮਜਬੂਰ ਨਹੀਂ ਕਰ ਸਕਦੇ। ਇਸਲਾਮ ਕੁਰਾਨ
ਜਿਹੜੀ ਕੋਈ ਇੰਟਰਕਾਸਟ ਮੈਰਿਜ ਹੁੰਦੀ ਹੈ, ਉਹਨਾਂ ਦੇ ਵਿੱਚ ਜੇ ਮੰਨ ਲਓ ਕੋਈ ਮੁੰਡਾ ਮੁਸਲਮਾਨ ਹੈ, ਲੜਕੀ ਕੋਈ ਹਿੰਦੂ ਹੈ ਜਾਂ ਸਿੱਖ ਪਰਿਵਾਰ ਤੋਂ, ਕਈ ਵਾਰੀ ਮਤਲਬ ਲੜਕਾ ਮੁਸਲਮਾਨ ਹੁੰਦਾ ਤੇ ਜਿਹੜੀ ਲੜਕੀ ਉੱਧਰ ਵਿਆਹ ਕੇ ਜਾਂਦੀ ਹੈ ਜਾਂ ਜਿਹੜਾ ਲੜਕਾ ਉੱਧਰੋਂ ਆਉਂਦਾ।
ਧੱਕੇ ਨਾਲ, ਲਾਲਚ ਨਾਲ ਜਾਂ ਧੋਖੇ ਨਾਲ ਇਸਲਾਮ ਕਬੂਲ ਨਹੀਂ ਕਰਾਇਆ ਜਾ ਸਕਦਾ ਔਰ ਕਰਨ ਵਾਲਾ ਮੁਜਰਮ ਹੈ। ਇੱਕ ਜਗ੍ਹਾ ਨਹੀਂ, ਕੁਰਾਨ ਸ਼ਰੀਫ ਸੂਰਤ ਯੂਨਸ ਆਇਤ ਨੰਬਰ 99 'ਚ ਕਿਹਾ ਗਿਆ ਹੈ, ਜੇ ਤੇਰਾ ਰੱਬ ਚਾਹੁੰਦਾ ਤਾਂ ਧਰਤੀ 'ਤੇ ਵਸਣ ਵਾਲੇ ਸਾਰੇ ਹੀ ਇੱਕ ਧਰਮ ਦੇ ਧਾਰਨੀ ਹੁੰਦੇ। ਤਾਂ ਕੀ ਤੁਸੀਂ ਲੋਕਾਂ ਨਾਲ ਧੱਕਾ ਕਰੋਗੇ, ਮਜਬੂਰ ਕਰੋਗੇ ਉਹਨਾਂ ਨੂੰ ਕਿ ਸਾਰੇ ਸਾਰੇ ਮੁਸਲਮਾਨ ਬਣ ਜਾਣ? ਕੁਰਾਨ ਸ਼ਰੀਫ ਕੀ ਸੂਰਤ ਹੋਰ ਹੈ, ਸੂਰਤ ਕਾਹਫ, ਆਇਤ ਨੰਬਰ 29, ਉਹ 'ਚ ਕਿਹਾ ਗਿਆ ਜਿਸ ਦਾ ਜੀ ਚਾਹਵੇ ਉਹ ਈਮਾਨ ਲਿਆਵੇ, ਜਿਹੜਾ ਜੀ ਚਾਹੇ ਉਹ ਇਨਕਾਰ ਕਰ ਦੇਵੇ। ਯਾਨੀ ਕਿ ਜਿਹੜਾ ਚਾਹੇ ਮੁਸਲਮਾਨ ਬਣ ਜਾਵੇ, ਜਿਹੜਾ ਚਾਹੇ ਨਾ ਬਣੇ। ਕੁਰਾਨ ਸ਼ਰੀਫ ਇੱਕ ਹੋਰ ਸੂਰਤ ਹੈ, ਸੂਰਤ ਨੰਬਰ 109, ਆਇਤ ਨੰਬਰ 6, ਲਕੁਮ ਦੀਨੁਕੁਮ ਵਲੀਆ ਦੀਨ, ਤੁਹਾਡੇ ਲਈ ਤੁਹਾਡਾ ਧਰਮ, ਮੇਰੇ ਲਈ ਮੇਰਾ ਧਰਮ। ਤੇ
ਜੇ ਇੱਕ ਛੱਤ ਥੱਲੇ ਰਹਿ ਵੀ ਰਹੇ ਹੋ ਜੇ ਤੁਸੀਂ।
ਨਹੀਂ, ਹੋ ਹੀ ਨਹੀਂ ਸਕਦਾ। ਇਸਲਾਮ ਧੱਕੇ ਨਾਲ ਕਬੂਲ ਕਰਵਾਇਆ ਨਹੀਂ ਜਾ ਸਕਦਾ, ਕਿਉਂਕਿ ਇਸਲਾਮ ਜ਼ੁਬਾਨ ਤੋਂ ਕਹਿਣ ਦਾ ਨਾਮ ਨਹੀਂ ਹੈ, ਇੱਕ ਬਹੁਤ ਭੁਲੇਖਾ ਹੈ। ਦਿਲ ਦੇ ਵਿਸ਼ਵਾਸ ਨਾਲ ਕਿਸੇ ਚੀਜ਼ ਨੂੰ ਕਬੂਲ ਕਰਨ ਦਾ ਨਾਮ ਹੈ ਵੀ ਮੈਂ ਅੱਜ ਤੋਂ ਇਹ ਕਬੂਲ ਕਰ ਰਿਹਾ ਵੀ ਸੰਸਾਰ ਦਾ ਮਾਲਕ ਇੱਕੋ ਇੱਕ ਹੈ, ਉਹੀ ਪੂਜਾ ਦੇ ਯੋਗ ਹੈ, ਇਹ ਇਸਲਾਮ ਹੈ। ਤੇ ਗੁਰੂ ਸਾਹਿਬ ਨੇ ਕੀ ਕਿਹਾ? ਕਿ ਬਸ ਸਚਿਆਰਾ ਹੋਈਏ ਕਿ ਗੂੜੇ ਟੁੱਟੇ ਪਾਲ, ਹੁਕਮ ਰਜ਼ਾਈ ਚੱਲਣਾ। ਨਾਨਕ ਦੇ ਜਿਹੜਾ ਰੱਬ ਦੇ ਹੁਕਮ ਅਨੁਸਾਰ ਰੱਬ ਨੂੰ ਇੱਕ ਰੱਬ 'ਚ ਆਸਾ ਰੱਖਣਾ ਤੇ ਉਸ ਦੀ ਮੰਨ ਕੇ ਜੀਵਨ ਗੁਜ਼ਾਰਨਾ, ਇਹੀ ਇਸਲਾਮ, ਇਹੀ ਸਿੱਖੀ ਹੈ।
ਪਰ ਅੱਜ ਤਾਂ ਬਹੁਤ ਵੱਡੇ ਪੱਧਰ ਤੇ ਧਰਮ ਪਰਿਵਰਤਨ ਹੋ ਰਿਹਾ, ਸਿੱਖੀ ਦੇ ਵਿੱਚੋਂ ਵੀ ਈਸਾਈ ਬਣ ਰਹੇ ਆ ਬਹੁਤ ਵੱਡੇ ਪੱਧਰ ਤੇ। ਇਹ ਇਸ ਚੀਜ਼ ਨੂੰ ਕਿਵੇਂ ਦੇਖਦੇ?
ਪਤਾ ਕੀ ਗੱਲ, ਇਹ ਲਾਲਚ ਦਾ ਮਾਮਲਾ ਹੈ, ਇਹ ਧਰਮ ਪਰਿਵਰਤਨ ਨਹੀਂ, ਇਹ ਤਾਂ ਲਾਲਚ।
ਵਿਤਕਰੇ ਦਾ ਨਾਮ ਵੀ ਦਿੰਦੇ ਆ ਕਿ ਵਿਤਕਰਾ ਵੀ ਹੁੰਦਾ।
ਦੇਖੋ, ਇਹ ਚੱਲਦਾ ਰਿਹਾ ਹੈ। ਧਰਮ ਦੇ ਜਿਹੜੇ ਜ਼ਿੰਮੇਦਾਰ, ਉਹਨਾਂ ਦੀ ਜ਼ਿੰਮੇਵਾਰੀ ਹੈ ਕਿ ਉਹ ਸਹੀ ਸਿੱਖੀ ਨੂੰ, ਸਹੀ ਇਸਲਾਮ ਨੂੰ ਲੋਕਾਂ ਸਾਹਮਣੇ ਪੇਸ਼ ਕਰਨ ਤੇ ਉਹਨੂੰ ਦੇਖੋ, ਸੂਰਤ ਦਾ ਨਾਮ ਧਰਮ ਨਹੀਂ ਹੈ, ਸੀਰਤ ਦਾ ਨਾਮ ਧਰਮ ਹੈ। ਅਸੀਂ ਆਪਣੇ ਕਿਰਦਾਰ ਤੋਂ, ਕਰੈਕਟਰ ਤੋਂ ਉਸ ਨੂੰ ਪੇਸ਼ ਕਰੀਏ ਤੇ ਹੋਣਾ ਨਹੀਂ, ਕੁਛ ਵੀ ਨਹੀਂ ਹੋਣਾ।